ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਹੈ। ਵਿਆਹਾਂ ਦੇ ਵਿੱਚ ਜਿਹੜੀ ਮਠਿਆਈ ਜਾਂ ਹੋਰ ਖਾਣ ਪੀਣ ਦਾ ਸਮਾਨ ਲੋਕ ਖਾਂਦੇ ਵੀ ਨੇ ਅਤੇ ਵਿਆਹਾਂ ਦੇ ਵਿੱਚ ਜਿਹੜੀ ਮਿਲਾਵਟ ਹੈ ਅਤੇ ਬਾਕੀ ਹੋਟਲਾਂ ਦੇ ਵਿੱਚ ਅਤੇ ਰੇਹੜੀਆਂ ਦੇ ਵਿੱਚ ਅਤੇ ਦੁੱਧ ਦੇ ਵਿੱਚ ਜਿੰਨੀ ਵੀ ਮਿਲਾਵਟ ਹੁੰਦੀ ਆ, ਇਹਦੇ ਬਾਰੇ ਤੁਸੀਂ ਵਿਸਥਾਰ ਪੂਰਵਕ ਜਾਣਕਾਰੀ ਦਿਓ ਅਤੇ ਇਸ ਦੇ ਪ੍ਰਤੀ ਸਰਕਾਰ ਦੀ ਕੀ ਜ਼ਿੰਮੇਵਾਰੀ ਬਣਦੀ ਆ ਅਤੇ ਆਮ ਲੋਕਾਂ ਦੀ ਇਸ ਪ੍ਰਤੀ ਕੀ ਜ਼ਿੰਮੇਵਾਰੀ ਬਣਨੀ ਚਾਹੀਦੀ ਹੈ, ਇਸ ਬਾਰੇ ਵਿਸਥਾਰ ਪੂਰਵਕ ਜਾਣਕਾਰੀ ਦਿਓ।
ਜਿਹੜੀਆਂ ਮਿਲਾਵਟ ਵਾਲੀਆਂ ਚੀਜ਼ਾਂ ਨੇ, ਦੁੱਧ ਹੋਇਆ, ਘੀ ਹੋਇਆ ਅਤੇ ਹੋਰ ਬਹੁਤ ਚੀਜ਼ਾਂ ਆਈਆਂ ਜਿਹੀਆਂ ਨੇ ਜਿਹੜੀਆਂ ਮਿਲਾਵਟ ਅਤੇ ਬਹੁਤ ਮਿਲਾਵਟ ਨਾਲ ਸਿਹਤ ਨਾਲ ਖਿਲਵਾੜ ਅਤੇ ਬਿਮਾਰੀਆਂ ਨੂੰ ਜਨਮ ਦੇਣਾ, ਅਤੇ ਇਹਨੂੰ ਸਰਕਾਰ ਨੂੰ ਬਹੁਤ ਗੰਭੀਰਤਾ ਨਾਲ ਇਹ ਗੱਲ ਨੂੰ ਲੈਣਾ ਚਾਹੀਦਾ ਵੀ ਜਿਹੜੇ ਦੋ ਚਾਰ ਬੰਦੇ ਇਹੋ ਜਿਹੇ ਟੰਗ ਦਿੱਤੇ ਜਾਣ ਜਿਹੜੇ ਕੋਈ ਮਿਲਾਵਟ ਕਰਦੇ ਨੇ, ਪਨੀਰ ਬਣਾ ਲਿਆ, ਖੋਆ ਬਣਾ ਲਿਆ ਅਤੇ ਹੋਰ ਬਹੁਤ ਚੀਜ਼ਾਂ ਨੇ ਇਹੀਆਂ ਜਿਹੀਆਂ ਕਿਹੜੀਆਂ ਮਿਲਾਵਟ ਵਾਲੀਆਂ ਹੁੰਦੀਆਂ ਨੇ। ਬਾਅਦ ਦੇ ਵਿੱਚ ਪੈਸੇ ਲੈ ਕੇ ਜੇ ਉਹ ਰਲ ਮਿਲ ਕੇ ਕਿਸੇ ਨਾਲ ਸੈਂਪਲ ਬਦਲ ਕੇ ਉਹ ਨਿਕਲ ਜਾਂਦੇ ਨੇ। ਅਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ ਆ, ਕਿਹੜਾ ਸਿਹਤ ਨਾਲ ਖਿਲਵਾੜ ਕਰਦੇ ਨੇ ਅਤੇ ਬਿਮਾਰੀਆਂ ਨੂੰ ਜਨਮ ਦਿੰਦੇ ਨੇ।
ਅਤੇ ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਵੀ ਜਿਹੜੇ ਆਮ ਨਾਗਰਿਕ ਜਿਨ੍ਹਾਂ ਨੂੰ ਇਹ ਪਤਾ ਵੀ ਹੁੰਦਾ ਵੀ ਇੱਥੇ ਮਿਲਾਵਟ ਹੋ ਰਹੀ ਆ, ਅਤੇ ਜਿਹੜੀਆਂ ਏਜੰਸੀਆਂ ਮਿਲਾਵਟਾਂ ਦੀ ਜਾਂਚ ਕਰਦੀਆਂ ਨੇ ਅਤੇ ਉਹਨਾਂ ਕੋਲ ਕੋਈ ਸ਼ਿਕਾਇਤ ਜੇ ਪਹੁੰਚੇਗੀ ਤਾਂ ਉਹ ਜਾਂਚ ਅੱਗੇ ਹੋਏਗੀ। ਤਾਂ ਤੁਹਾਨੂੰ ਕੀ ਲੱਗਦਾ ਵੀ ਲੋਕਾਂ ਦੀ ਲੋਕਾਂ ਦੇ ਵਿੱਚ ਜਿਹੜੀ ਅਵੇਅਰਨੈਸ ਹੈ ਜਾਂ ਉਹਨਾਂ ਨੂੰ ਲੱਗਦਾ ਵੀ ਉਹ ਜੋ ਖਾਣਾ ਖਾ ਰਹੇ ਨੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿ ਇਸ ਚੀਜ਼ ਦਾ ਲੋਕਾਂ ਦਾ ਕਸੂਰ ਤੁਸੀਂ ਮੰਨਦੇ ਹੋ ਵੀ ਇਹ ਕਸੂਰ ਲੋਕਾਂ ਦਾ ਵੀ ਹੈਗਾ?
ਬਹੁਤ ਲੰਮੇ ਸਮੇਂ ਤੋਂ ਇਹ ਗੱਲ ਸੁਣਨ ਵਿੱਚ ਆਉਂਦੀ ਆ ਅਤੇ ਧਿਆਨ ਵਿੱਚ ਆਉਂਦੀ ਆ, ਕਿਸੇ ਦੀ ਸਰਕਾਰ ਹੋਵੇ ਅਤੇ ਇਹ ਜਿਹੜਾ ਕੋਈ ਇਹਨੂੰ ਅਧਿਕਾਰੀ ਫੜਦਾ ਅਤੇ ਉਹ ਪੰਜ ਚਾਰ ਦੁਕਾਨਾਂ ਤੋਂ ਫੜਦਾ ਅਤੇ ਲੋਕ ਫੰਡ ਇਕੱਠਾ ਕਰਕੇ ਅਤੇ ਕਰਪਸ਼ਨ ਦੇ ਤੌਰ 'ਤੇ ਉੱਥੇ ਇਹਨਾਂ ਕੋਲ ਪਹੁੰਚਾ ਦਿੰਦੇ ਨੇ। ਉਹ ਕਿਹੜੇ ਛਾਪੇ ਨੇ, ਕਿਹੜੇ ਉਹਨਾਂ 'ਤੇ ਚੈਕਿੰਗਾਂ ਨੇ, ਉਹ ਫਿਰ ਨਾ ਮਾਤਰਾ ਵਾਂਗੂ ਰਹਿ ਜਾਂਦੀਆਂ ਨੇ। ਅਤੇ ਇਸ ਕਰਕੇ ਚਾਹੀਦਾ ਵੀ ਪੈਸਾ ਕੋਈ ਵੱਡੀ ਵੱਡੀ ਗੱਲ ਨਹੀਂ, ਪੈਸਾ ਕੋਈ ਖਾਣ ਵਾਲੀ ਬਿਮਾਰੀਆਂ ਵਾਲੇ ਜੜ ਨੂੰ ਕਿਹੜਾ ਉਹ ਖਤਮ ਕਰਨ ਨਹੀਂ ਦੇ ਰਿਹਾ। ਪੈਸਾ ਇਹੋ ਜਿਹੀ ਚੀਜ਼ ਆ ਵੀ ਉਹ ਬਿਮਾਰੀਆਂ ਕਿਹੜੀਆਂ ਲੱਗਦੀਆਂ ਨੇ, ਕਈਆਂ ਜਿਹੀਆਂ ਬਿਮਾਰੀਆਂ ਲੱਗਦੀਆਂ ਨੇ, ਲੱਖਾਂ ਕਰੋੜਾਂ ਰੁਪਈਆ ਲਾ ਕੇ ਇਨਸਾਨ ਫਿਰ ਵੀ ਜਿਉਂਦਾ ਤੜਫਦਾ ਵੀ ਇਹ ਕਿਹੜਾ ਇਹ ਕੰਮ ਕਰਦਾ। ਪਹਿਲਾਂ ਤਾਂ ਉਸ ਨੂੰ ਸਮਝਣਾ ਚਾਹੀਦਾ ਵੀ ਮੈਂ ਇਹੋ ਜਿਹੇ ਕੰਮ ਨਾ ਕਰਾਂ, ਮਿਲਾਵਟਾਂ ਨਾ ਕਰਾਂ, ਅਤੇ ਜੇ ਮਿਲਾਵਟਾਂ ਤੋਂ ਉਹੀ ਹਟ ਜੇ ਤਾਂ ਤਾਂ ਬਹੁਤ ਚੰਗੀ ਗੱਲ ਆ। ਨਹੀਂ ਪੰਜ ਚਾਰ ਬੰਦਿਆਂ ਨੂੰ ਸਰਕਾਰ ਇਹੋ ਜਿਹਾ ਕਾਨੂੰਨ ਬਣਾ ਕੇ ਟੰਗੇ ਅਤੇ ਜਿਹੜਾ ਕਿ ਸਾਰੇ ਇੰਡੀਆ 'ਚ ਕੀ, ਸਾਰੇ ਪੰਜਾਬ 'ਚ ਕੀ, ਉਹ ਬੰਦੇ ਨੂੰ ਪਤਾ ਲੱਗ ਜਾਵੇ ਵੀ ਮਿਲਾਵਟ ਵਾਲਿਆਂ ਨੂੰ ਇਹੋ ਜਿਹੀ ਸਜ਼ਾ ਮਿਲਦੀ ਆ ਅਤੇ ਦੂਜਿਆਂ ਨੂੰ ਕੰਨ ਹੋ ਜਾਣ। ਇਸ ਕਰਕੇ ਸਖਤ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਮਿਲਾਵਟਾਂ ਵਾਲਿਆਂ ਨੂੰ ਸਿਸਟਮ ਨਾਲ ਕੋਈ ਇਹੋ ਜਿਹੇ ਤਰੀਕੇ ਨਾਲ ਨੱਥ ਪਾਈ ਜਾਵੇ, ਜਿਹੜਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ ਉਹ ਨਾ ਹੋਵੇ।
ਕੀ ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਹੜੇ ਆਮ ਲੋਕ ਨੇ, ਆਮ ਨਾਗਰਿਕ, ਆਮ ਨਾਗਰਿਕ ਦਾ ਕੀ ਫਰਜ਼ ਬਣਦਾ ਕਿ ਜਿੱਥੇ ਤੁਹਾਨੂੰ ਪਤਾ ਲੱਗ ਰਿਹਾ ਵੀ ਇਹ ਮਿਲਾਵਟੀ ਸਮਾਨ ਵਿਕ ਰਿਹਾ, ਕਿ ਉਹਦੀ ਉਹ ਸ਼ਿਕਾਇਤ ਕਿਉਂ ਨਹੀਂ ਕਰਦੇ, ਅਤੇ ਇਹਦੇ ਬਾਰੇ ਕੀ ਕਹੋਗੇ?
ਕਿਹੜੇ ਆਮ ਲੋਕ ਨੇ, ਪਬਲਿਕ ਆ, ਉਹ ਚੱਕ ਕੇ ਵੀਡੀਓ ਤਾਂ ਪਾ ਦਿੰਦੇ ਨੇ, ਪਰ ਉੱਥੇ ਉਹਦੀ ਜਾਂਚ ਕਰਵਾਉਣੀ ਚਾਹੀਦੀ ਆ, ਉਹਦੀ ਸ਼ਿਕਾਇਤ ਕਰਨੀ ਚਾਹੀਦੀ ਆ। ਅਤੇ ਉਹ ਸਾਰੇ ਮੁਹੱਲੇ ਵਾਲੇ ਲੋਕ ਹੋਣ, ਚਾਹੇ ਸ਼ਹਿਰ ਵਾਲੇ ਲੋਕ ਹੋਣ, ਚਾਹੇ ਪਿੰਡਾਂ ਵਾਲੇ ਲੋਕ ਹੋਣ, ਉਹਨਾਂ ਨੂੰ ਕੋਲ ਖੜ੍ਹ ਕੇ ਉਹਨਾਂ ਨੂੰ ਐਨ ਪੂਰੇ ਤਰ੍ਹਾਂ ਸਾਰੇ ਉਹਨਾਂ ਨੂੰ ਜਿਹੜੇ ਵੀ ਰੂਲਾਂ ਮੁਤਾਬਕ ਜੇ ਉਹ ਸਾਬਤ ਹੋ ਜਾਂਦੀ ਆ ਵੀ ਇਹ ਖਿਲਵਾੜ ਕਰਿਆ ਲੋਕਾਂ ਨਾਲ, ਇਹਦੇ ਵਿੱਚ ਮਿਲਾਵਟਾਂ ਨੇ, ਅਤੇ ਉਹਨੂੰ ਸਜ਼ਾ ਦਿਵਾਉਣ, ਪੂਰਾ ਜੱਜ ਕੇ ਉਹਦੇ ਅਗੇਂਸਟ ਪੂਰੀ ਕਾਰਵਾਈ ਕਰਵਾਉਣ ਅਤੇ ਨਾਲੇ ਸਰਕਾਰ ਦੇ ਧਿਆਨ 'ਚ ਲਿਆਉਣ ਅਤੇ ਇਹੋ ਜਿਹਾ ਮੀਡੀਆ ਦੇ ਵਿੱਚ ਵੀ ਪ੍ਰਚਾਰ ਹੋਵੇ ਵੀ ਮਿਲਾਵਟਾਂ ਆਈਆਂ ਜਾਂ ਨਾ ਹੋਣ, ਕਿਹੜੇ ਲੋਕਾਂ ਦੀ ਜ਼ਿੰਦਗੀ ਨੂੰ ਖਤਰੇ 'ਚ ਪਾਉਂਦੀਆਂ ਨੇ।
ਤੁਸੀਂ ਕਦੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜੀ ਵੀ ਮਿਲਾਵਟ ਤੁਸੀਂ ਗੱਲ ਕਰ ਰਹੇ ਹੋ ਵੀ ਦੁੱਧ ਦੇ ਵਿੱਚ ਪਨੀਰ ਗਲਤ ਢੰਗ ਨਾਲ ਬਣਾਇਆ ਜਾਂਦਾ, ਹੋਰ ਤਰ੍ਹਾਂ ਦਾ ਕੁਲਚੇ ਹੋ ਗਏ, ਸਮੋਸੇ ਹੋ ਗਏ, ਇੱਦਾਂ ਦੇ ਸਮਾਨ ਨੂੰ, ਤਾਂ ਉਹ ਜਿਹੜੇ ਸਮਾਨ ਦੀ ਬਣਾਉਂਦੇ ਨੇ ਜਦੋਂ, ਤਾਂ ਉਹਨਾਂ 'ਤੇ ਨਿਗਰਾਨੀ ਕਿਵੇਂ ਰੱਖੀ ਜਾ ਸਕਦੀ? ਤੁਸੀਂ ਕਿਵੇਂ ਇਸ ਨੂੰ ਕਹਿ ਸਕਦੇ ਹੋ ਵੀ ਉਹ ਚੀਜ਼ 'ਤੇ ਨਿਗਰਾਨੀ ਕੌਣ ਰੱਖੂਗਾ?
ਇਕੱਲੀ ਸਰਕਾਰ ਕੁਛ ਨਹੀਂ ਕਰ ਸਕਦੀ ਅਤੇ ਸਰਕਾਰ ਦੇ ਨਾਲ ਨਾਲ ਪਬਲਿਕ ਨੂੰ ਵੀ ਜਾਗਣਾ ਪੈਣਾ। ਜੇ ਪਬਲਿਕ ਇਹਨੂੰ ਮੀਡੀਆ 'ਚ ਲਿਆਊ ਅਤੇ ਉਹਦੇ ਸੰਬੰਧਿਤ ਥਾਣਿਆਂ 'ਚ ਰਿਪੋਰਟ ਕਰਾਊ ਅਤੇ ਜਿੱਥੇ ਇਹਦਾ ਹੋਰ ਸਖਤ ਕਾਰਵਾਈ ਹੋ ਸਕੇ ਉੱਥੇ ਵੀ ਇਹਨੂੰ ਮਿਲ ਮਿਲ ਜੁਲ ਕੇ ਅਤੇ ਮੈਨੇਜਮੈਂਟ ਦੇ ਧਿਆਨ 'ਚ ਲਿਆਵੇ, ਸਰਕਾਰ ਦੇ ਧਿਆਨ 'ਚ ਲਿਆਵੇ, ਲੋਕਲ ਥਾਣੇ ਐਸ ਐਚ ਓ ਦੇ ਧਿਆਨ 'ਚ ਲਿਆਵੇ ਅਤੇ ਉਸ ਹੱਦ ਤੱਕ ਕੰਟਰੋਲ ਹੋ ਸਕਦਾ।